ਜੋ ਔਰਤਾਂ ਆਪਣੇ ਪਤੀ ਦੇ ਖੱਬੇ ਪਾਸੇ ਸੌਂਦੀਆਂ ਹਨ, ਉਹ ਔਰਤਾਂ ਕੰਨ ਖੋਲ੍ਹ ਕੇ ਸੁਣ ਲਵੋ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਜੋ ਵੀ ਰਾਤ ਨੂੰ ਆਪਣੇ ਪਤੀ ਦੇ ਖੱਬੇ ਪਾਸੇ ਸੌਂਦੀ ਹੈ, ਧਿਆਨ ਨਾਲ ਸੁਣੋ, ਨਹੀਂ ਤਾਂ ਤੁਹਾਡੀ ਗਲਤੀ ਕਾਰਨ ਤੁਹਾਡਾ ਪਤੀ ਵੀ ਬਰਬਾਦ ਹੋ ਜਾਵੇਗਾ। ਅੱਜ ਦਾ ਵੀਡੀਓ ਉਹਨਾਂ ਔਰਤਾਂ ਲਈ ਬਣਾਇਆ ਗਿਆ ਹੈ ਜੋ ਅਕਸਰ ਹੀ ਸੌਣ ਦੇ ਮਾਮਲੇ ਵਿੱਚ ਬਹੁਤ ਜ਼ਿਆਦਾ ਲਾਪਰਵਾਹ ਹੁੰਦੀਆਂ ਹਨ ਅਤੇ ਸੋਚਦੀਆਂ ਹਨ ਕਿ ਇਹ ਸਿਰਫ ਸੌਣਾ ਹੀ ਤਾਂ ਹੈ, ਇਸ ਲਈ ਇੱਥੇ ਸੌ ਜਾਓ ਜਾਂ ਉੱਥੇ, ਕੀ ਫਰਕ ਪੈਂਦਾ ਹੈ। ਪਰ ਜੋਤਿਸ਼ ਤੇ ਵਾਸਤੂ ਵਿੱਚ ਸੌਣ ਦੀ ਦਿਸ਼ਾ ਵੀ ਨਿਰਧਾਰਿਤ ਕੀਤੀ ਗਈ ਹੈ। ਖਾਸ ਕਰਕੇ ਜੇਕਰ ਤੁਸੀਂ ਇੱਕ ਵਿਆਹੁਤਾ ਔਰਤ ਹੋ ਤਾਂ ਅੱਜ ਦੀ ਵੀਡੀਓ ਨੂੰ ਨਜ਼ਰਅੰਦਾਜ਼ ਨਾ ਕਰੋ, ਨਹੀਂ ਤਾਂ ਤੁਹਾਡੇ ਪਤੀ ਦੇ ਜੀਵਨ ਵਿੱਚ ਇੱਕ ਵੱਡੀ ਸਮੱਸਿਆ ਵੀ ਆ ਸਕਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਦਿਲਚਸਪ ਅਤੇ ਹੈਰਾਨੀਜਨਕ ਜਾਣਕਾਰੀ ਦੇਣ ਜਾ ਰਹੇ ਹਾਂ ਜੋ ਤੁਸੀਂ ਇਸ ਤੋਂ ਪਹਿਲਾਂ ਨਹੀਂ ਸੁਣੀ ਹੋਵੇਗੀ, ਪਰ ਇਸ ਦੇ ਪਿੱਛੇ ਜੋਤਿਸ਼ ਅਤੇ ਵਿਗਿਆਨਿਕ ਕਾਰਨ ਜਾਣਨ ਤੋਂ ਬਾਅਦ ਤੁਸੀਂ ਵੀ ਹੈਰਾਨ ਰਹਿ ਜਾਵੋਗੇ ਅਤੇ ਤੁਹਾਡੇ ਮਨ ਵਿੱਚ ਕਈ ਸਵਾਲ ਉੱਠਣਗੇ ਕਿ ਆਖਰਕਾਰ ਅਸੀਂ ਕਈ ਸਾਲਾਂ ਤੋਂ ਇਸ ਆਦਤ ਨੂੰ ਅਪਣਾ ਰਹੇ ਹਾਂ ਅਤੇ ਕਈ ਸਾਲਾਂ ਤੋਂ ਅਸੀਂ ਆਪਣੇ ਪਤੀ ਦੇ ਕੋਲ ਇਸ ਤਰ੍ਹਾਂ ਸੌਂਦੇ ਆ ਰਹੇ ਹਾਂ। ਕੀ ਇਹ ਸੱਚਮੁੱਚ ਸੱਚ ਹੈ ਕਿ ਘਰ ਵਿੱਚ ਸਾਲਾਂ ਤੋਂ ਚੱਲ ਰਹੀਆਂ ਬਿਮਾਰੀਆਂ, ਰਿਸ਼ਤਿਆਂ ਵਿੱਚ ਝਗੜੇ, ਸਿਹਤ ਸਮੱਸਿਆਵਾਂ ਅਤੇ ਪੈਸੇ ਦੀ ਰੁਕਾਵਟ, ਇਹ ਸਭ ਸਾਡੀ ਇਸ ਗਲਤੀ ਦਾ ਨਤੀਜਾ ਹਨ? ਤਾਂ ਅੱਜ ਦਾ ਵੀਡੀਓ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਨੂੰ ਇੱਕ ਹੈਰਾਨ ਕਰਨ ਵਾਲੀ ਸੱਚਾਈ ਮਿਲਣ ਵਾਲੀ ਹੈ। ਜ਼ਰਾ ਸੋਚੋ, ਰਾਤ ਦਾ ਸਮਾਂ ਹੈ, ਮੌਸਮ ਬਹੁਤ ਵਧੀਆ ਹੈ, ਇੱਕ ਆਦਮੀ ਖਿੜਕੀ ਤੋਂ ਕਮਰੇ ਵਿੱਚ ਝਾਂਕ ਰਿਹਾ ਹੈ, ਥੋੜ੍ਹੀ ਜਿਹੀ ਚੁੱਪ ਹੈ, ਘਰ ਵਿੱਚ ਸਿਰਫ ਪੱਖੇ ਦੀ ਆਵਾਜ਼ ਆ ਰਹੀ ਹੈ ਜਾਂ ਬਾਹਰ ਤੋਂ ਕਿਸੇ ਜਾਨਵਰ ਦੀ ਆਵਾਜ਼ ਆ ਰਹੀ ਹੈ। ਤੁਹਾਡਾ ਪਤੀ ਅਤੇ ਤੁਸੀਂ ਦਿਨ ਭਰ ਦੇ ਕੰਮ ਤੋਂ ਥੱਕ ਕੇ ਸੌਣ ਦੀ ਤਿਆਰੀ ਕਰ ਰਹੇ ਹੋ। ਤਾਂ ਤੁਸੀਂ ਖੁਦ ਸੋਚੋ ਕਿ ਤੁਹਾਨੂੰ ਰਾਤ ਨੂੰ ਪਤੀ ਦੇ ਕਿਸ ਪਾਸੇ ਸੌਣਾ ਚਾਹੀਦਾ ਹੈ। ਕੀ ਤੁਸੀਂ ਕਦੇ ਇਸ ਬਾਰੇ ਸੋਚਿਆ ਹੈ? ਪਰ ਇੱਕ ਛੋਟਾ ਜਿਹਾ ਸਵਾਲ ਤੁਹਾਡੀ ਪੂਰੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦੇ ਸਕਦਾ ਹੈ ਅਤੇ ਤੁਹਾਡੇ ਘਰ ਵਿੱਚ ਮੌਜੂਦ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਇੱਕ ਪਲ ਵਿੱਚ ਹੀ ਖਤਮ ਕਰ ਸਕਦਾ ਹੈ। ਤੁਹਾਨੂੰ ਸਿਰਫ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਤਨੀ ਨੂੰ ਆਪਣੇ ਪਤੀ ਦੇ ਖੱਬੇ ਜਾਂ ਸੱਜੇ ਪਾਸੇ ਸੌਣਾ ਚਾਹੀਦਾ ਹੈ, ਇੱਕ ਬਹੁਤ ਵੱਡਾ ਸਵਾਲ ਹੈ, ਪਰ ਅੱਜ ਜੋਤਿਸ਼ੀ ਅਤੇ ਵਿਗਿਆਨੀ ਦੋਵੇਂ ਹੀ ਇਸ ਦੇ ਕਾਰਨ ਦੱਸਣਗੇ ਅਤੇ ਸੱਚਾਈ ਜਾਣਨ ਤੋਂ ਬਾਅਦ ਤੁਹਾਡਾ ਮਨ ਵੀ ਸੰਤੁਸ਼ਟ ਹੋ ਜਾਵੇਗਾ ਕਿ ਤੁਸੀਂ ਸਹੀ ਰਸਤੇ 'ਤੇ ਚੱਲ ਰਹੇ ਹੋ। ਇਹ ਤੁਹਾਡੀ ਗਲਤੀ ਕਾਰਨ ਹੈ ਕਿ ਤੁਹਾਡੇ ਪਤੀ ਨੂੰ ਆਪਣੀ ਜ਼ਿੰਦਗੀ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਸਵਾਲ ਬਹੁਤ ਸੌਖਾ ਲੱਗਦਾ ਹੈ, ਪਰ ਵਿਗਿਆਨਿਕ, ਆਯੁਰਵੈਦਿਕ ਅਤੇ vastu shastra ਅਤੇ ਭਾਵਨਾਵਾਂ ਦੇ ਦ੍ਰਿਸ਼ਟੀਕੋਣ ਤੋਂ ਇਹ ਇੱਕ ਬਹੁਤ ਡੂੰਘਾ ਸਵਾਲ ਹੈ ਅਤੇ ਇਸ ਨੂੰ ਸਮਝਣ ਲਈ ਅਸੀਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨਾ ਚਾਹੁੰਦੇ ਹਾਂ। ਤੁਹਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਤੁਹਾਨੂੰ ਆਪਣੇ ਪਤੀ ਦੇ ਖੱਬੇ ਜਾਂ ਫਿਰ ਸੱਜੇ ਪਾਸੇ ਸੌਣਾ ਚਾਹੀਦਾ ਹੈ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਤੇ ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਰਾਧਾ ਅਤੇ ਮੋਹਨ ਦੇ ਵਿਆਹ ਨੂੰ ਲਗਭਗ ਪੰਜ ਸਾਲ ਬੀਤ ਗਏ ਸਨ। ਵਿਆਹ ਦੇ ਸ਼ੁਰੂਆਤੀ ਦਿਨਾਂ ਵਿੱਚ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸਨ ਅਤੇ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ ਸਨ। ਜਦੋਂ ਰਾਧਾ ਆਪਣੇ ਪੇਕੇ ਘਰ ਜਾਂਦੀ ਤਾਂ ਮੋਹਨ ਉਸ ਨੂੰ ਬਹੁਤ ਯਾਦ ਕਰਦਾ ਸੀ ਅਤੇ ਉਹ ਤੁਰੰਤ ਉਸ ਨੂੰ ਮਿਲਣ ਜਾਂਦਾ ਸੀ। ਪਰ ਜਦੋਂ ਵਿਆਹ ਦੇ ਕੁਝ ਮਹੀਨੇ ਬੀਤ ਗਏ ਤਾਂ ਉਹਨਾਂ ਦੇ ਵਿਚਕਾਰ ਇੱਕ ਅਜੀਬ ਜਿਹੀ ਚੁੱਪ ਛਾ ਗਈ। ਉਹਨਾਂ ਦੇ ਰਿਸ਼ਤੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਨਾਰਾਜ਼ਗੀ ਦਿਖਾਈ ਦੇਣ ਲੱਗ ਪਈ। ਹੁਣ ਇੱਕ ਸਮਾਂ ਆਇਆ ਜਦੋਂ ਮੋਹਨ ਅਤੇ ਰਾਧਾ ਦੇ ਵਿਚਕਾਰ ਹਰ ਰੋਜ਼ ਲੜਾਈ ਹੁੰਦੀ ਸੀ ਅਤੇ ਰਾਧਾ ਨੂੰ ਹਰ ਰੋਜ਼ ਲੱਗਦਾ ਸੀ ਕਿ ਮੋਹਨ ਹੁਣ ਉਸ ਨੂੰ ਪਹਿਲਾਂ ਵਰਗਾ ਪਿਆਰ ਨਹੀਂ ਕਰਦਾ, ਜਦੋਂ ਕਿ ਮੋਹਨ ਇਹ ਸੋਚਦਾ ਸੀ ਕਿ ਰਾਧਾ ਉਸ ਨੂੰ ਨਹੀਂ ਸਮਝਦੀ ਅਤੇ ਉਸ ਨੂੰ ਅਜਿਹੀ ਪਤਨੀ ਮਿਲੀ ਹੈ ਜੋ ਉਸ ਦੀ ਕਦੇ ਵੀ ਦੇਖਭਾਲ ਨਹੀਂ ਕਰਦੀ, ਕਦੇ ਉਸ ਦਾ ਸਤਿਕਾਰ ਨਹੀਂ ਕਰਦੀ, ਉਸ ਦਾ ਦਿਲ ਨਹੀਂ ਪੜ੍ਹ ਸਕਦੀ, ਜਿਸ ਕਾਰਨ ਦੋਵਾਂ ਦੇ ਵਿਚਕਾਰ ਬਹੁਤ ਵੱਡਾ ਝਗੜਾ ਹੋ ਗਿਆ ਅਤੇ ਰਿਸ਼ਤੇ ਵਿੱਚ ਇੱਕ ਝਗੜਾ ਇੱਕ ਵੱਡੇ ਤਲਾਕ ਦਾ ਰੂਪ ਲੈ ਗਿਆ। ਫਿਰ ਇੱਕ ਦਿਨ ਰਾਧਾ ਆਪਣੀ ਪੁਰਾਣੀ ਸਹੇਲੀ ਦੇ ਘਰ ਗਈ ਅਤੇ ਉੱਥੇ ਉਸ ਦੀ ਮੁਲਾਕਾਤ ਇੱਕ ਬੁੱਢੀ ਦਾਦੀ ਨਾਲ ਹੋਈ। ਇਸ ਬੁੱਢੀ ਦਾਦੀ ਨੇ ਹੱਸਦੇ ਹੋਏ ਰਾਧਾ ਨੂੰ ਜ਼ਿੰਦਗੀ ਦਾ ਸਹੀ ਸਬਕ ਸਿਖਾਇਆ ਅਤੇ ਉਸ ਨੂੰ ਦੱਸਿਆ ਕਿ ਉਹ ਜ਼ਿੰਦਗੀ ਵਿੱਚ ਕੀ ਗਲਤੀ ਕਰ ਰਹੀ ਸੀ। ਦਾਦੀ ਜੀ ਨੇ ਹੱਸਦੇ ਹੋਏ ਰਾਧਾ ਨੂੰ ਕਿਹਾ ਕਿ ਕਈ ਵਾਰ ਰਿਸ਼ਤਿਆਂ ਦੀ ਮਿਠਾਸ ਇਸ ਗੱਲ 'ਤੇ ਵੀ ਨਿਰਭਰ ਕਰਦੀ ਹੈ ਕਿ ਤੁਸੀਂ ਰਾਤ ਨੂੰ ਆਪਣੇ ਪਤੀ ਦੀ ਗਲਤ ਦਿਸ਼ਾ ਵਿੱਚ ਸੌਂਦੇ ਹੋ। ਜੇਕਰ ਤੁਸੀਂ ਆਪਣੇ ਪਤੀ ਦੀ ਗਲਤ ਦਿਸ਼ਾ ਵਿੱਚ ਸੌਂਦੇ ਹੋ ਤਾਂ ਤੁਹਾਡੀ ਵਿਆਹਤਾ ਜ਼ਿੰਦਗੀ ਕਦੇ ਵੀ ਖੁਸ਼ ਨਹੀਂ ਰਹੇਗੀ। ਹਮੇਸ਼ਾ ਤੁਹਾਡੇ 'ਚ ਲੜਾਈ ਝਗੜੇ ਹੁੰਦੇ ਰਹਿਣਗੇ। ਫਿਰ ਅਸੀਂ ਇੱਕ ਦੂਜੇ ਤੋਂ ਦੂਰ ਹੋ ਜਾਣਗੇ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਆਉਣਗੀਆਂ ਅਤੇ ਤੁਹਾਨੂੰ ਇਹ ਲੱਗੇਗਾ ਕਿ ਸਾਡੀ ਕਿਸਮਤ ਵੀ ਮਾੜੀ ਹੈ, ਤੁਹਾਨੂੰ ਲੱਗੇਗਾ ਕਿ ਸਾਡੀ ਕਿਸਮਤ ਕਮਜ਼ੋਰ ਹੈ। ਪਰ ਤੁਸੀਂ ਸਿਰਫ ਇੱਕ ਦਿਸ਼ਾ ਦੀ ਗਲਤੀ ਨੂੰ ਦੂਰ ਕਰਕੇ ਆਪਣੀ ਵਿਆਹਤਾ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਹੋ। ਹੁਣ ਰਾਧਾ ਨੂੰ ਇਹ ਥੋੜ੍ਹਾ ਜਿਹਾ ਅਜੀਬ ਲੱਗਿਆ, ਪਰ ਉਹ ਇਹ ਜਾਣਨ ਲਈ ਬਹੁਤ ਜ਼ਿਆਦਾ ਉਤਸੁਕ ਸੀ ਕਿ ਮੈਨੂੰ ਦੱਸੋ ਕਿ ਮੈਂ ਕਿਹੜੀ ਗਲਤੀ ਕਰ ਰਹੀ ਹਾਂ। ਤਾਂ ਉਸ ਬੁੱਢੀ ਔਰਤ ਨੇ ਉਸਨੂੰ ਸਮਝਾਇਆ ਕਿ ਜੇਕਰ ਕੋਈ ਪਤਨੀ ਆਪਣੇ ਪਤੀ ਦੇ ਖੱਬੇ ਪਾਸੇ ਸੌਂਦੀ ਹੈ ਤਾਂ ਇਹ ਦਿਲ ਅਤੇ ਭਾਵਨਾਵਾਂ ਨਾਲ ਸੰਬੰਧਿਤ ਊਰਜਾਵਾਂ ਨੂੰ ਵਧਾਉਂਦੀ ਹੈ। ਯਾਨੀ ਖੱਬੇ ਪਾਸੇ ਸੌਣ ਨਾਲ ਪਤੀ ਦਾ ਸੱਜਾ ਦਿਮਾਗ ਸਰਗਰਮ ਹੋ ਜਾਂਦਾ ਹੈ, ਜੋ ਕਿ ਖਾਸ ਕਰਕੇ ਭਾਵਨਾਵਾਂ ਦਾ ਘਰ, ਪਿਆਰ ਦਾ ਘਰ, ਦੇਖਭਾਲ ਦਾ ਘਰ ਅਤੇ ਸੁਣਨ ਦੀ ਯੋਗਤਾ ਨਾਲ ਜੁੜਿਆ ਹੋਇਆ ਹੁੰਦਾ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਪਤਨੀ ਆਪਣੇ ਪਤੀ ਦੇ ਖੱਬੇ ਪਾਸੇ ਹੋਵੇ ਅਤੇ ਅਜਿਹਾ ਕਰਨ ਨਾਲ ਪਤੀ ਦਾ ਸੱਜਾ ਦਿਮਾਗ ਸਰਗਰਮ ਹੋ ਜਾਂਦਾ ਹੈ ਤਾਂ ਇਸ ਨਾਲ ਪਤੀ ਪਤਨੀ ਦੇ ਵਿਚਕਾਰ ਸੰਚਾਰ ਵਿੱਚ ਵਾਧਾ ਹੁੰਦਾ ਹੈ, ਤੁਹਾਡੀ ਸਮਝ ਵੱਧਦੀ ਹੈ ਅਤੇ ਗਲਤਫਹਿਮੀਆਂ ਵੀ ਘੱਟ ਜਾਂਦੀਆਂ ਹਨ। ਰਿਸ਼ਤਾ ਪਹਿਲਾਂ ਨਾਲੋਂ ਵੀ ਡੂੰਘਾ ਹੋ ਜਾਂਦਾ ਹੈ ਅਤੇ ਆਯੁਰਵੇਦ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਖੱਬੇ ਪਾਸੇ ਸੌਣ ਨਾਲ ਸਰੀਰ ਵਿੱਚ ਖੂਨ ਦਾ ਪ੍ਰਵਾਹ ਵੀ ਸਹੀ ਰਹਿੰਦਾ ਹੈ, ਦਿਲ ਦੀ ਸਿਹਤ ਬਿਹਤਰ ਰਹਿੰਦੀ ਹੈ ਅਤੇ ਰਾਤ ਨੂੰ ਬਹੁਤ ਡੂੰਘੀ ਨੀਂਦ ਵੀ ਆਉਂਦੀ ਹੈ। ਜਦੋਂ ਰਾਧਾ ਨੇ ਇਹ ਸੁਣਿਆ ਤਾਂ ਉਹ ਹੈਰਾਨ ਰਹਿ ਗਈ ਅਤੇ ਉਸ ਨੂੰ ਪਸੀਨਾ ਆਉਣ ਲੱਗ ਪਿਆ, ਕਿਉਂਕਿ ਦਾਦੀ ਨੇ ਉਸ ਨੂੰ ਕੁਝ ਅਜਿਹਾ ਦੱਸਿਆ ਸੀ ਜੋ ਉਸ ਦੀ ਸਾਰੀਆਂ ਹੀ ਸਮੱਸਿਆਵਾਂ ਨੂੰ ਹੱਲ ਕਰ ਸਕਦਾ ਸੀ।
ਉਸਨੇ ਘਬਰਾਹਟ ਨਾਲ ਬੁੱਢੀ ਦਾਦੀ ਨੂੰ ਕਿਹਾ ਕਿ ਤੁਸੀਂ ਸੱਚ ਕਹਿ ਰਹੇ ਹੋ, ਮੈਂ ਹਰ ਰੋਜ਼ ਆਪਣੇ ਪਤੀ ਦੇ ਸੱਜੇ ਪਾਸੇ ਸੌਂਦੀ ਹਾਂ ਅਤੇ ਹੁਣ ਮੈਨੂੰ ਸਮਝ ਆ ਗਈ ਹੈ ਕਿ ਸ਼ਾਇਦ ਇਸ ਕਾਰਨ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਹਨ। ਕਿਰਪਾ ਕਰਕੇ ਮੈਨੂੰ ਦੱਸੋ ਕਿ ਤੁਹਾਡੇ ਪਤੀ ਦੇ ਸੱਜੇ ਪਾਸੇ ਸੌਣ ਨਾਲ ਕੀ ਪ੍ਰਭਾਵ ਮਾੜੇ ਹੋ ਸਕਦੇ ਹਨ, ਕਿਹੜੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਕਿਰਪਾ ਕਰਕੇ ਮੈਨੂੰ ਵਿਸਥਾਰ ਵਿੱਚ ਦੱਸੋ। ਤਾਂ ਉਸ ਬੁੱਢੀ ਦਾਦੀ ਨੇ ਦੱਸਿਆ ਕਿ ਜੇਕਰ ਪਤਨੀ ਹਮੇਸ਼ਾ ਆਪਣੇ ਪਤੀ ਦੇ ਸੱਜੇ ਪਾਸੇ ਸੌਂਦੀ ਹੈ ਤਾਂ ਅਜਿਹਾ ਕਰਨ ਨਾਲ ਉਹ ਊਰਜਾ ਦਾ ਸੰਤੁਲਨ ਵਿਗਾੜ ਦਿੰਦੀ ਹੈ। ਪਤੀ ਦਾ ਖੱਬੇ ਦਿਮਾਗ ਸੱਜੇ ਪਾਸੇ ਤੋਂ ਸਰਗਰਮ ਹੋ ਜਾਂਦਾ ਹੈ, ਜੋ ਤਰਕ ਅਤੇ ਵਿਤਰਕ ਨਾਲ ਜੁੜਿਆ ਹੁੰਦਾ ਹੈ। ਯਾਨੀ ਸ਼ੁਰੂ ਵਿੱਚ ਕੋਈ ਵੀ ਸਮੱਸਿਆ ਨਹੀਂ ਹੁੰਦੀ, ਪਰ ਜਦੋਂ ਰਿਸ਼ਤਾ ਵਿਗੜ ਜਾਂਦਾ ਹੈ ਤਾਂ ਹੌਲੀ-ਹੌਲੀ ਇਹ ਸਰਗਰਮ ਹੋ ਜਾਂਦਾ ਹੈ। ਹੌਲੀ-ਹੌਲੀ ਦੋ ਮਹੀਨੇ ਜਾਂ ਪੰਜ ਮਹੀਨੇ ਬੀਤ ਜਾਂਦੇ ਹਨ। ਖੱਬਾ ਦਿਮਾਗ ਤਰਕ ਅਤੇ ਬਹਿਸ ਲਈ ਵਰਤਿਆ ਜਾਂਦਾ ਹੈ। ਇਸ ਲਈ ਪਤੀ ਆਪਣੀ ਪਤਨੀ ਨਾਲ ਵੀ ਬਹਿਸ ਕਰਨ ਲੱਗ ਪੈਂਦਾ ਹੈ। ਹਰ ਰੋਜ਼ ਅੜੀ ਰਹਿਣਾ ਸ਼ੁਰੂ ਕਰ ਦਿੰਦਾ ਹੈ। ਝਗੜੇ ਵਧਣ ਲੱਗਦੇ ਹਨ, ਸਮੱਸਿਆਵਾਂ ਵਧਣ ਲੱਗਦੀਆਂ ਹਨ ਅਤੇ ਫਿਰ ਪਤਨੀ ਨੂੰ ਵੀ ਇਹ ਲੱਗਦਾ ਹੈ ਕਿ ਉਸਦਾ ਪਤੀ ਉਸ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦਾ ਅਤੇ ਉਸਦੀ ਦੇਖਭਾਲ ਨਹੀਂ ਕਰਦਾ ਅਤੇ ਦਿਨ ਰਾਤ ਉਹਨਾਂ ਦੇ ਵਿਚਕਾਰ ਲਗਾਤਾਰ ਲੜਾਈ ਅਤੇ ਝਗੜਾ ਵੀ ਹੁੰਦਾ ਰਹਿੰਦਾ ਹੈ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਉਸ ਦੀਆਂ ਭਾਵਨਾਵਾਂ ਦੀ ਕਦਰ ਨਹੀਂ ਕੀਤੀ ਜਾ ਰਹੀ। ਉਸ ਨੂੰ ਇਹ ਲੱਗਦਾ ਹੈ ਕਿ ਕੋਈ ਉਸ ਵੱਲ ਧਿਆਨ ਨਹੀਂ ਦੇ ਰਿਹਾ, ਜਦੋਂ ਕਿ ਜੇਕਰ ਸੌਣ ਦੀ ਦਿਸ਼ਾ ਬਦਲ ਦਿੱਤੀ ਜਾਵੇ ਤਾਂ ਸਥਿਤੀ ਵੀ ਬਦਲ ਸਕਦੀ ਹੈ। ਕੁੱਲ ਮਿਲਾ ਕੇ vastu shastra ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸੱਜੇ ਪਾਸੇ ਸੌਣ ਨਾਲ ਵਿਆਹਤਾ ਜੀਵਨ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਵੀ ਆ ਸਕਦੀਆਂ ਹਨ, ਬਹੁਤ ਸਾਰੇ ਝਗੜੇ ਵੀ ਹੋ ਸਕਦੇ ਹਨ ਅਤੇ ਜੇਕਰ ਤੁਸੀਂ ਵੀ ਆਪਣੇ ਪਤੀ ਦੇ ਸੱਜੇ ਪਾਸੇ ਸੌਂਦੇ ਹੋ ਤਾਂ ਤੁਹਾਡਾ ਵਿਆਹਤਾ ਜੀਵਨ ਵੀ ਸਮੱਸਿਆ ਨਾਲ ਭਰਿਆ ਹੋਵੇਗਾ। ਜੇ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਖਾਸ ਤੌਰ 'ਤੇ ਇਹ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਰਾਧਾ ਨੇ ਉਸੇ ਰਾਤ ਤੋਂ ਕੁਝ ਦਿਨਾਂ ਲਈ ਆਪਣੇ ਪਤੀ ਦੇ ਖੱਬੇ ਪਾਸੇ ਸੌਣਾ ਸ਼ੁਰੂ ਕਰ ਦਿੱਤਾ। ਹੁਣ ਤੱਕ ਕੋਈ ਫਰਕ ਨਹੀਂ ਪਿਆ, ਪਰ ਕੁਝ ਦਿਨਾਂ ਵਿੱਚ ਹੀ ਉਸਨੂੰ ਮਹਿਸੂਸ ਹੋਇਆ ਕਿ ਹੁਣ ਉਸਦਾ ਪਤੀ ਉਸ ਨਾਲ ਬਹੁਤ ਵਧੀਆ ਢੰਗ ਨਾਲ ਗੱਲ ਕਰ ਰਿਹਾ ਹੈ। ਉਸਦੀ ਜ਼ਿੰਦਗੀ ਵਿੱਚ ਖੁਸ਼ੀ ਵਾਪਸ ਆ ਗਈ ਹੈ। ਉਹ ਗੱਲਾਂ ਜੋ ਪਹਿਲਾਂ ਲੜਾਈਆਂ ਵਿੱਚ ਬਦਲ ਜਾਂਦੀਆਂ ਸਨ, ਹੁਣ ਆਸਾਨੀ ਨਾਲ ਹੀ ਹੱਲ ਹੋ ਜਾਂਦੀਆਂ ਹਨ ਅਤੇ ਹੌਲੀ-ਹੌਲੀ ਉਹਨਾਂ ਦੀਆਂ ਗੱਲਾਂ ਫਿਰ ਤੋਂ ਮਿੱਠੀਆਂ ਅਤੇ ਸੁਹਾਵਣੀਆਂ ਹੋਣ ਲੱਗੀਆਂ ਹਨ। ਇੱਕ ਸਮੇਂ ਉਹਨਾਂ ਦਾ ਰਿਸ਼ਤਾ ਤਲਾਕ ਤੱਕ ਪਹੁੰਚ ਗਿਆ ਸੀ, ਪਰ ਅੱਜ ਫਿਰ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਸੂਰਜ ਚੜ੍ਹਿਆ ਹੈ, ਜਿਸ ਨੇ ਰਾਧਾ ਦੀ ਸਿਆਣਪ ਕਾਰਨ ਸਾਰੇ ਹਨੇਰੇ ਨੂੰ ਮਿਟਾ ਦਿੱਤਾ ਹੈ। ਤੁਸੀਂ ਖੱਬੇ ਅਤੇ ਸੱਜੇ ਪਾਸੇ ਸੌਣ ਦੇ ਫਾਇਦੇ ਅਤੇ ਨੁਕਸਾਨ ਦੋਵਾਂ ਨੂੰ ਸਮਝ ਲਿਆ, ਪਰ ਇਸ ਦੇ ਨਾਲ ਹੀ ਕੁਝ ਸਾਵਧਾਨੀਆਂ ਵੀ ਹਨ। ਜੇਕਰ ਧਿਆਨ ਰੱਖਿਆ ਜਾਵੇ ਤਾਂ ਨਤੀਜੇ ਹੋਰ ਵੀ ਵਧੀਆ ਹੋ ਸਕਦੇ ਹਨ। ਤੁਹਾਡੀ ਜ਼ਿੰਦਗੀ ਵਿੱਚ ਹੋਰ ਸ਼ਾਨਦਾਰ ਹੋ ਸਕਦੀ ਹੈ।
ਇਸ ਦਾ ਤੁਹਾਡੇ ਰਿਸ਼ਤਿਆਂ ਅਤੇ ਸਿਹਤ ਦੋਵਾਂ 'ਤੇ ਸਕਾਰਾਤਮਕ ਪ੍ਰਭਾਵ ਪਵੇਗਾ ਅਤੇ ਇਸ ਲਈ ਅਸੀਂ ਤੁਹਾਨੂੰ ਪਹਿਲੀ ਸਾਵਧਾਨੀ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਤੁਹਾਡੇ ਸੌਣ ਦਾ ਸਮਾਂ ਹੈ, ਤੁਸੀਂ ਬਹੁਤ ਥੱਕੇ ਹੋ, ਤੁਸੀਂ ਦਿਨ ਰਾਤ ਕੰਮ ਕਰ ਰਹੇ। ਜੇਕਰ ਤੁਸੀਂ ਮਰਦ ਹੋ ਤਾਂ ਤੁਸੀਂ ਆਪਣੀ ਦੁਕਾਨ ਜਾਂ ਨੌਕਰੀ ਦੇ ਖੇਤਰ ਵਿੱਚ ਕੰਮ ਕਰ ਰਹੇ ਹੋ। ਜੇਕਰ ਤੁਸੀਂ ਇੱਕ ਔਰਤ ਹੋ ਤਾਂ ਤੁਸੀਂ ਦਿਨ ਰਾਤ ਘਰੇਲੂ ਕੰਮ ਕਰ ਰਹੇ ਹੋਵੋਗੇ। ਕੁੱਲ ਮਿਲਾ ਕੇ ਤੁਸੀਂ ਬਹੁਤ ਜ਼ਿਆਦਾ ਥੱਕ ਜਾਂਦੇ ਹੋ। ਅਜਿਹੀ ਸਥਿਤੀ ਵਿੱਚ ਤੁਹਾਨੂੰ ਕੋਈ ਵੀ ਮੋਬਾਈਲ, ਲੈਪਟਾਪ ਜਾਂ ਕੋਈ ਵੀ ਇਲੈਕਟ੍ਰੋਨਿਕ ਯੰਤਰ ਆਪਣੇ ਨੇੜੇ ਨਹੀਂ ਰੱਖਣਾ ਚਾਹੀਦਾ, ਕਿਉਂਕਿ ਰਾਤ ਨੂੰ ਉਹਨਾਂ ਦੇ ਅੰਦਰ ਰੇਡੀਏਸ਼ਨ ਨਿਕਲਦੀਆਂ ਹਨ ਜੋ ਨੀਂਦ ਦੀ ਗੁਣਵੱਤਾ ਨੂੰ ਵਿਗਾੜਦੀਆਂ ਹਨ ਅਤੇ ਮਨ ਵਿੱਚ ਬੇਲੋੜਾ ਤਣਾਅ ਵੀ ਪੈਦਾ ਕਰਦੀਆਂ ਹਨ। ਹੁਣ ਜੇਕਰ ਅਜਿਹਾ ਹੁੰਦਾ ਹੈ ਤਾਂ ਵਿਅਕਤੀ ਦੀ ਜ਼ਿੰਦਗੀ ਵਿੱਚ ਚਿੜਚਿੜਾਪਣ ਆਉਂਦਾ ਹੈ, ਮੁਸ਼ਕਲਾਂ ਆਉਂਦੀਆਂ ਹਨ, ਉਹ ਇੱਕ ਦੂਜੇ ਨਾਲ ਬਹਿਸ ਕਰਦਾ ਹੈ, ਗਲਤ ਜਵਾਬ ਦਿੰਦਾ ਹੈ, ਜਿਸ ਕਾਰਨ ਲੜਾਈਆਂ ਵੀ ਸ਼ੁਰੂ ਹੋ ਜਾਂਦੀਆਂ ਹਨ। ਇਸ ਲਈ ਤੁਹਾਡੀ ਸਲਾਹ ਇਹ ਹੋਵੇਗੀ ਕਿ ਜਦੋਂ ਵੀ ਤੁਸੀਂ ਸੌ ਰਹੇ ਹੋ ਤਾਂ ਤੁਹਾਡੇ ਨੇੜੇ ਕੋਈ ਵੀ ਰੇਡੀਏਸ਼ਨ ਪੈਦਾ ਕਰਨ ਵਾਲਾ ਯੰਤਰ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਤੁਹਾਡਾ ਛੋਟਾ ਜਿਹਾ ਗਲਤ ਕਦਮ ਤੁਹਾਡੀ ਜ਼ਿੰਦਗੀ ਵਿੱਚ ਤਣਾਅ ਪੈਦਾ ਕਰੇਗਾ। ਹੁਣ ਦੂਜੀ ਸਾਵਧਾਨੀ ਬਹੁਤ ਧਿਆਨ ਨਾਲ ਸੁਣੋ। ਤੁਹਾਨੂੰ ਸੌਣ ਦੀ ਸਥਿਤੀ ਬਦਲਣ ਲਈ ਕਿਹਾ ਗਿਆ ਹੈ, ਯਾਨੀ ਕਿ ਤੁਹਾਨੂੰ ਸਿਰਫ ਆਪਣੇ ਸਿਰ ਦੀ ਦਿਸ਼ਾ ਬਦਲਣ ਦੀ ਜ਼ਰੂਰਤ ਨਹੀਂ ਹੈ। ਮੰਨ ਲਵੋ ਕਿ ਤੁਸੀਂ ਸੋਚਿਆ ਸੀ ਕਿ ਮੈਂ ਆਪਣੇ ਪਤੀ ਨੂੰ ਖੱਬੇ ਪਾਸੇ ਰੱਖ ਕੇ ਸਵਾਵਾਂਗੀ, ਤਾਂ ਤੁਹਾਨੂੰ ਅਜਿਹਾ ਕਰਨ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਆਪਣੇ ਪੂਰੇ ਸਰੀਰ ਦੀ ਦਿਸ਼ਾ ਬਦਲਣੀ ਪਵੇਗੀ, ਤੁਹਾਨੂੰ ਪੂਰਾ ਆਸਣ ਬਦਲਣਾ ਪਵੇਗਾ। ਇਹ ਪੂਰੀ ਤਰ੍ਹਾਂ ਆਰਾਮਦਾਇਕ ਹੋਣਾ ਚਾਹੀਦਾ ਹੈ। ਇਸ ਦਾ ਸਿੱਧਾ ਸੰਬੰਧ ਇਹ ਹੈ ਕਿ ਜਿੱਥੇ ਵੀ ਤੁਹਾਡਾ ਪਤੀ ਸੌ ਰਿਹਾ ਹੈ, ਤੁਹਾਨੂੰ ਉਸਦੇ ਖੱਬੇ ਪਾਸੇ ਹੀ ਸੌਣਾ ਪਵੇਗਾ, ਤਾਂ ਹੀ ਤੁਹਾਨੂੰ ਲਾਭ ਮਿਲੇਗਾ। ਜੇਕਰ ਤੁਸੀਂ ਇਸ ਗੱਲ ਵਿੱਚ ਆਪਣਾ ਮਨ ਲਗਾਉਣ ਦੀ ਕੋਸ਼ਿਸ਼ ਕਰੋਗੇ ਅਤੇ ਤੁਸੀਂ ਸੋਚੋਗੇ ਕਿ ਮੈਂ ਸੱਜੇ ਪਾਸੇ ਸੋਵਾਂਗੀ ਅਤੇ ਆਪਣਾ ਮੂੰਹ ਖੱਬੇ ਪਾਸੇ ਮੋੜ ਲਵਾਂਗੀ, ਤਾਂ ਤੁਹਾਨੂੰ ਬਿਲਕੁਲ ਵੀ ਲਾਭ ਨਹੀਂ ਮਿਲੇਗਾ। ਬਹਿਸਾਂ ਦਾ ਦੌਰ ਜਾਰੀ ਹੋ ਜਾਵੇਗਾ। ਰੀੜ੍ਹ ਦੀ ਹੱਡੀ ਸਿੱਧੀ ਹੋਣੀ ਚਾਹੀਦੀ ਹੈ, ਸਾਹ ਲੈਣ ਵਿੱਚ ਕੋਈ ਵੀ ਸਮੱਸਿਆ ਨਹੀਂ ਹੋਣੀ ਚਾਹੀਦੀ। ਤੁਹਾਨੂੰ ਅਜਿਹੀ ਦਿਸ਼ਾ ਬਣਾਉਣੀ ਪਵੇਗੀ ਕਿ ਕੋਈ ਰੁਕਾਵਟ ਨਾ ਆਵੇ। ਤੀਜੀ ਸਾਵਧਾਨੀ ਉਹ ਹੈ ਕਿ ਸਿਰਹਾਣਾ ਬਹੁਤ ਉੱਚਾ ਜਾਂ ਬਹੁਤ ਨੀਵਾਂ ਨਹੀਂ ਹੋਣਾ ਚਾਹੀਦਾ। ਇਸ ਨਾਲ ਤੁਹਾਡੀ ਗਰਦਨ ਅਤੇ ਮੋਢਿਆਂ ਵਿੱਚ ਸਮੱਸਿਆਵਾਂ ਵੀ ਹੋ ਸਕਦੀਆਂ ਹਨ। ਤੁਹਾਡੀ ਨੀਂਦ ਅਤੇ ਤੁਹਾਡਾ ਮੂਡ ਦੋਵੇਂ ਹੀ ਪ੍ਰਭਾਵਿਤ ਹੋ ਸਕਦੇ ਹਨ। ਇਸ ਲਈ ਤੁਹਾਨੂੰ ਸਿਰਹਾਣੇ ਦਾ ਖਾਸ ਧਿਆਨ ਰੱਖਣਾ ਪਵੇਗਾ। ਚੌਥੀ ਸਾਵਧਾਨੀ ਇਹ ਹੈ ਕਿ ਤੁਹਾਨੂੰ ਖੱਬੇ ਪਾਸੇ ਸੌਣ ਦਾ ਲਾਭ ਉਦੋਂ ਹੀ ਮਿਲੇਗਾ ਜਦੋਂ ਤੁਹਾਡੇ ਕਮਰੇ ਦਾ ਮਾਹੌਲ ਸ਼ਾਂਤ ਹੋਵੇ। ਤੁਹਾਡੇ ਕਮਰੇ ਵਿੱਚ ਰੋਸ਼ਨੀ ਹੋਣੀ ਚਾਹੀਦੀ ਹੈ। ਤੁਸੀਂ ਇੱਕ ਛੋਟਾ ਜਿਹਾ ਬਲਬ ਲਗਾ ਸਕਦੇ ਹੋ। ਜਿਸ ਬੈੱਡਸ਼ੀਟ 'ਤੇ ਤੁਸੀਂ ਸੌ ਰਹੇ ਹੋ, ਉਹ ਸਾਫ਼ ਅਤੇ ਖੁਸ਼ਬੂਦਾਰ ਹੋਣੀ ਚਾਹੀਦੀ ਹੈ। ਉੱਥੇ ਦਾ ਮਾਹੌਲ ਵਿਆਹਤਾ ਜੀਵਨ ਦੇ ਅਨੁਸਾਰ ਹੋਣਾ ਚਾਹੀਦਾ ਹੈ। ਇਹ ਰੋਮਾਂਟਿਕ ਹੋਣਾ ਚਾਹੀਦਾ ਹੈ। ਉਦੋਂ ਹੀ ਸਾਡਾ ਪਿਆਰ ਵੱਧਦਾ ਹੈ, ਉਦੋਂ ਹੀ ਅਸੀਂ ਇੱਕ ਦੂਜੇ ਦੀ ਗੱਲ ਸੁਣਦੇ ਹਾਂ ਅਤੇ ਉਦੋਂ ਹੀ ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ।
ਪੰਜਵੀਂ ਸਾਵਧਾਨੀ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਉਹ ਹੈ, ਧਿਆਨ ਨਾਲ ਸੁਣੋ। ਜੇਕਰ ਪਤੀ ਜਾਂ ਪਤਨੀ ਵਿੱਚ ਕਿਸੇ ਨੂੰ ਵੀ ਦਿਲ, ਸਾਹ ਜਾਂ ਰੀੜ੍ਹ ਦੀ ਹੱਡੀ ਨਾਲ ਕੋਈ ਵੀ ਗੰਭੀਰ ਸਮੱਸਿਆ ਹੈ ਤਾਂ ਡਾਕਟਰ ਦੀ ਸਲਾਹ ਲਓ। ਬਿਨਾਂ ਆਪਣੀ ਸਥਿਤੀ ਨਾ ਬਦਲੋ, ਕਿਉਂਕਿ ਸਿਹਤ ਲਈ ਵੀ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਜਦੋਂ ਵੀ ਤੁਸੀਂ ਸੌਣ ਜਾ ਰਹੇ ਹੋ ਤਾਂ ਗੁੱਸੇ, ਤਣਾਅ, ਅਧੂਰੀਆਂ ਬਹਿਸਾਂ ਨੂੰ ਆਪਣੇ ਨਾਲ ਬਿਸਤਰ 'ਤੇ ਲੈ ਕੇ ਨਾ ਜਾਓ। ਕਈ ਵਾਰ ਅਜਿਹਾ ਹੁੰਦਾ ਹੈ ਕਿ ਦੁਕਾਨ 'ਤੇ ਸਾਨੂੰ ਕਿਸੇ ਕਿਸਮ ਦਾ ਗ੍ਰਾਹਕ ਮਿਲ ਜਾਂਦਾ ਹੈ ਜੋ ਸਾਨੂੰ ਖਰੀ ਖੋਟੀ ਸੁਣਾ ਦਿੰਦਾ ਹੈ। ਉਸ ਕਰਕੇ ਸਾਡੀ ਨਿੱਜੀ ਜ਼ਿੰਦਗੀ ਵਿੱਚ ਅਸੀਂ ਬਹੁਤ ਪਰੇਸ਼ਾਨ ਹੋ ਜਾਂਦੇ ਹਾਂ। ਇਸ ਲਈ ਅਸੀਂ ਰਾਤ ਨੂੰ ਉਸ ਸਮੱਸਿਆ ਬਾਰੇ ਸੋਚਦੇ ਹੋਏ ਸੌ ਜਾਂਦੇ ਹਾਂ, ਜਿਸ ਕਾਰਨ ਉਹ ਸਮੱਸਿਆ ਖਤਮ ਨਹੀਂ ਹੁੰਦੀ ਅਤੇ ਹੋਰ ਵੀ ਵੱਧ ਜਾਂਦੀ ਹੈ। ਇਸ ਲਈ ਰਾਤ ਨੂੰ ਸੌਂਦੇ ਸਮੇਂ ਸਾਡੇ ਮਨ ਵਿੱਚ ਚੰਗੇ ਵਿਚਾਰ ਹੋਣੇ ਚਾਹੀਦੇ ਹਨ। ਤੁਹਾਨੂੰ ਉਹ ਸਾਰੀਆਂ ਸੁੰਦਰ ਚੀਜ਼ਾਂ ਦੇਖਣੀਆਂ ਚਾਹੀਦੀਆਂ ਹਨ ਜੋ ਸਾਡੇ ਕੋਲ ਹਨ। ਤੁਹਾਡੇ ਮਾਤਾ-ਪਿਤਾ, ਤੁਹਾਡੀ ਪਤਨੀ, ਤੁਹਾਡੇ ਬੱਚੇ, ਤੁਹਾਡਾ ਸੁੰਦਰ ਘਰ ਅਤੇ ਤੁਹਾਡੇ ਜੋ ਵੀ ਸੁਪਨੇ ਹਨ, ਤੁਹਾਨੂੰ ਉਹਨਾਂ ਬਾਰੇ ਹੀ ਸੋਚਣਾ ਚਾਹੀਦਾ ਹੈ। ਜੇਕਰ ਤੁਸੀਂ ਤਣਾਅ ਬਾਰੇ ਸੋਚਦੇ ਹੋ ਤਾਂ ਤੁਹਾਨੂੰ ਤਣਾਅ ਮਿਲੇਗਾ ਅਤੇ ਜੇਕਰ ਤੁਸੀਂ ਖੁਸ਼ੀ ਬਾਰੇ ਸੋਚਦੇ ਹੋ ਤਾਂ ਤੁਹਾਨੂੰ ਸਿਰਫ ਖੁਸ਼ੀ ਹੀ ਮਿਲੇਗੀ। ਇਸ ਦੇ ਨਾਲ ਹੀ ਤੁਹਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਤੁਹਾਨੂੰ ਆਪਣੇ ਪਤੀ ਦੇ ਖੱਬੇ ਪਾਸੇ ਸੌਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਨਕਾਰਾਤਮਕ ਭਾਵਨਾਵਾਂ ਪੂਰੀ ਤਰ੍ਹਾਂ ਦੂਰ ਹੋ ਜਾਣਗੀਆਂ ਅਤੇ ਜ਼ਿੰਦਗੀ ਵਿੱਚ ਖੁਸ਼ੀ ਸ਼ੁਰੂ ਹੋ ਜਾਵੇਗੀ। ਆਓ ਹੁਣ ਕੁਝ ਉਪਾਵਾਂ ਬਾਰੇ ਗੱਲ ਕਰੀਏ। ਜਦੋਂ ਵੀ ਤੁਸੀਂ ਪਤੀ ਪਤਨੀ ਆਪਣੇ ਬਿਸਤਰੇ 'ਤੇ ਸੌਣ ਜਾਂਦੇ ਹੋ ਤਾਂ ਘੱਟੋ ਘੱਟ ਪੰਜ ਮਿੰਟ ਇੱਕ ਦੂਜੇ ਨਾਲ ਜ਼ਰੂਰ ਗੱਲ ਕਰੋ, ਉਹ ਵੀ ਇੱਕ ਦੂਜੇ ਦੀਆਂ ਅੱਖਾਂ ਵਿੱਚ ਵੇਖ ਕੇ। ਉਸ ਸਮੇਂ ਤੁਹਾਡੇ ਹੱਥ ਵਿੱਚ ਕੋਈ ਵੀ ਮੋਬਾਈਲ ਨਹੀਂ ਹੋਣਾ ਚਾਹੀਦਾ, ਤੁਹਾਡੇ ਸਾਹਮਣੇ ਕੋਈ ਟੀ ਵੀ ਨਹੀਂ ਹੋਣਾ ਚਾਹੀਦਾ। ਤੁਹਾਨੂੰ ਸਿਰਫ ਆਪਣੀ ਜੀਵਨ ਸਾਥੀ ਦੀ ਲੋੜ ਹੈ ਅਤੇ ਤੁਹਾਨੂੰ ਇੱਕ ਦੂਜੇ ਦੀਆਂ ਅੱਖਾਂ ਵਿੱਚ ਦੇਖ ਕੇ ਇੱਕ ਦੂਜੇ ਨਾਲ ਗੱਲ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਲਗਭਗ ਪੰਜ ਤੋਂ ਦਸ ਮਿੰਟ ਲਈ ਅਜਿਹਾ ਕਰਦੇ ਹੋ ਤਾਂ ਪੂਰੇ ਦਿਨ ਦੀ ਥਕਾਵਟ ਦੂਰ ਹੋ ਜਾਵੇਗੀ, ਕਿਉਂਕਿ ਭਾਵਨਾਤਮਕ ਤੌਰ 'ਤੇ ਤੁਸੀਂ ਇੱਕ ਦੂਜੇ ਨਾਲ ਜੁੜੋਗੇ ਅਤੇ ਤੁਹਾਡੇ ਮਨ ਵਿੱਚ ਜੋ ਵੀ ਦਰਦ ਦੁੱਖ ਹੋਵੇਗਾ, ਕਿਸੇ ਨੇ ਸਤਾਇਆ ਹੋਵੇਗਾ ਤਾਂ ਤੁਸੀਂ ਇਸ ਨੂੰ ਪੂਰੀ ਤਰ੍ਹਾਂ ਭੁੱਲ ਜਾਵੋਗੇ। ਜਦੋਂ ਤੁਸੀਂ ਆਪਣੇ ਜੀਵਨ ਸਾਥੀ ਨਾਲ ਖੁੱਲ੍ਹ ਕੇ ਅਤੇ ਰੋਮਾਂਟਿਕ ਢੰਗ ਨਾਲ ਗੱਲ ਕਰਦੇ ਹੋ ਤਾਂ ਦੂਜਾ ਹੱਲ ਇਹ ਹੈ ਕਿ ਜਦੋਂ ਵੀ ਤੁਸੀਂ ਬਿਸਤਰ 'ਤੇ ਲੇਟਣ ਜਾਂਦੇ ਹੋ ਤਾਂ ਪਹਿਲਾਂ ਕਮਰੇ ਵਿੱਚ ਇੱਕ ਹਲਕੀ ਜਿਹੀ ਖੁਸ਼ਬੂ ਫੈਲਾਓ। ਤੁਸੀਂ ਕਮਰੇ ਵਿੱਚ ਸਪਰੇਅ ਕਰ ਸਕਦੇ ਹੋ। ਤੁਸੀਂ ਚੰਦਨ, ਗੁਲਾਬ, ਲੈਵੈਂਡਰ ਆਦਿ ਖੁਸ਼ਬੂਆਂ ਦੀ ਵਰਤੋਂ ਵੀ ਕਰ ਸਕਦੇ ਹੋ। ਇਹ ਖੁਸ਼ਬੂਆਂ ਮਨ ਨੂੰ ਸ਼ਾਂਤ ਰੱਖਦੀਆਂ ਹਨ, ਕਿਉਂਕਿ ਕਈ ਵਾਰ ਕੋਈ ਵਿਅਕਤੀ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦਾ ਹੈ ਅਤੇ ਫਿਰ ਉਸਨੂੰ ਸੌਣ ਦਾ ਮਨ ਨਹੀਂ ਹੁੰਦਾ, ਉਸਨੂੰ ਸੌਣ ਦਾ ਮਜ਼ਾ ਨਹੀਂ ਹੁੰਦਾ। ਇਸ ਲਈ ਤੁਹਾਨੂੰ ਇਹ ਕੰਮ ਕਰਨਾ ਪਵੇਗਾ, ਆਪਣੇ ਕਮਰੇ ਵਿੱਚ ਖੁਸ਼ਬੂ ਫੈਲਾਓ। ਇਹ ਪਿਆਰ ਭਰੀ ਊਰਜਾ ਨੂੰ ਵਧਾਉਂਦਾ ਹੈ। ਇਸ ਦੇ ਨਾਲ ਹੀ ਤੀਜਾ ਹੱਲ, ਇਹ ਗੱਲ ਤੁਹਾਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਤੁਹਾਨੂੰ ਹਰ ਹਾਲਤ ਵਿੱਚ ਆਪਣੇ ਪਤੀ ਦੇ ਖੱਬੇ ਪਾਸੇ ਹੀ ਸੌਣਾ ਚਾਹੀਦਾ ਹੈ।
ਜਦੋਂ ਵੀ ਤੁਸੀਂ ਸੌਣ ਜਾ ਰਹੇ ਹੋ, ਜਦੋਂ ਵੀ ਤੁਹਾਡੀ ਅੱਖਾਂ ਬੰਦ ਕਰ ਰਹੇ ਹੋ, ਤਾਂ ਤੁਹਾਨੂੰ ਇੱਕ ਗਲਾਸ ਪਾਣੀ ਪੀਣਾ ਚਾਹੀਦਾ ਹੈ ਅਤੇ ਸੱਚੇ ਦਿਲ ਨਾਲ ਕਹਿਣਾ ਚਾਹੀਦਾ ਹੈ ਜਾਂ ਆਪਣੇ ਮਨ ਵਿੱਚ ਸੋਚਣਾ ਚਾਹੀਦਾ ਹੈ ਕਿ ਅੱਜ ਦਾ ਦਿਨ ਬਹੁਤ ਵਧੀਆ ਸੀ। ਭਾਵੇਂ ਤੁਹਾਡਾ ਦਿਨ ਚੰਗਾ ਨਾ ਵੀ ਹੋਵੇ, ਪਰ ਤੁਹਾਨੂੰ ਇਹ ਕਹਿਣਾ ਚਾਹੀਦਾ ਹੈ, ਕਿਉਂਕਿ ਸਾਨੂੰ ਆਪਣੇ ਅਵਚੇਤਨ ਮਨ ਵਿੱਚ ਇਹ ਗੱਲ ਪਾਉਣੀ ਚਾਹੀਦੀ ਹੈ ਕਿ ਅਸੀਂ ਬਹੁਤ ਖੁਸ਼ ਹਾਂ ਅਤੇ ਸਾਡਾ ਦਿਨ ਬਹੁਤ ਵਧੀਆ ਰਿਹਾ ਅਤੇ ਉਹ ਦਿਨ ਸ਼ਾਇਦ ਇਸੇ ਤਰ੍ਹਾਂ ਹੀ ਗਿਆ ਹੋਵੇ, ਪਰ ਇੱਕ ਗੱਲ ਦੀ ਗਰੰਟੀ ਹੈ ਕਿ ਆਉਣ ਵਾਲਾ ਦਿਨ ਇਸ ਉਪਾਅ ਨੂੰ ਕਰਨ ਨਾਲ ਬਹੁਤ ਵਧੀਆ ਲੰਘੇਗਾ। ਸਕਾਰਾਤਮਕ ਸੋਚੋ ਅਤੇ ਸਕਾਰਾਤਮਕ ਵਿਚਾਰਾਂ ਨਾਲ ਸੋਵੋ। ਇਸ ਨਾਲ ਨਾ ਸਿਰਫ ਤੁਹਾਨੂੰ ਚੰਗੀ ਨੀਂਦ ਆਵੇਗੀ, ਸਗੋਂ ਤੁਹਾਡੇ ਰਿਸ਼ਤੇ ਵਿੱਚ ਵੀ ਸੁਧਾਰ ਹੋਵੇਗਾ। ਸੌਣ ਤੋਂ ਪਹਿਲਾਂ ਪਤੀ ਪਤਨੀ ਨੂੰ ਇੱਕ ਜਾਂ ਦੋ ਮਿੰਟ ਲਈ ਇੱਕ ਦੂਜੇ ਦਾ ਹੱਥ ਵੀ ਫੜਨਾ ਚਾਹੀਦਾ ਹੈ। ਆਪਣੀਆਂ ਅੱਖਾਂ ਬੰਦ ਕਰਨੀਆਂ ਚਾਹੀਦੀਆਂ ਹਨ ਅਤੇ ਡੂੰਘਾ ਸਾਹ ਲੈਣਾ ਚਾਹੀਦਾ ਹੈ। ਇਹ ਦਿਲ ਨਾਲ ਜੁੜੀਆਂ ਊਰਜਾਵਾਂ ਨੂੰ ਛੂਹਣ ਵਿੱਚ ਵੀ ਮਦਦ ਕਰੇਗਾ। ਇਹ ਸਰੀਰ ਨੂੰ ਕਿਰਿਆਸ਼ੀਲ ਬਣਾਉਂਦਾ ਹੈ ਅਤੇ ਤੁਸੀਂ ਅਜਿਹਾ ਕਰਕੇ ਲਾਭ ਵੀ ਪ੍ਰਾਪਤ ਕਰ ਸਕਦੇ ਹੋ। ਗਲਤਫਹਿਮੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ। ਤੁਹਾਨੂੰ ਕਦੇ ਵੀ ਟੁੱਟੀਆਂ ਤਸਵੀਰਾਂ ਆਪਣੇ ਘਰ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਤੁਹਾਨੂੰ ਆਪਣੇ ਵਿਆਹ ਦੀਆਂ ਪੁਰਾਣੀਆਂ ਤਸਵੀਰਾਂ ਵੀ ਰੱਖਣੀਆਂ ਚਾਹੀਦੀਆਂ ਹਨ, ਪਰ ਉਹਨਾਂ ਨੂੰ ਸੁੰਦਰ ਫੋਟੋ ਫਰੇਮ ਵਿੱਚ ਸਜਾਉਣਾ ਚਾਹੀਦਾ ਹੈ ਅਤੇ ਫਿਰ ਉਹਨਾਂ ਨੂੰ ਆਪਣੇ ਘਰ ਵਿੱਚ ਰੱਖਣਾ ਚਾਹੀਦਾ ਹੈ, ਤਾਂ ਜੋ ਜਦੋਂ ਤੁਸੀਂ ਉਹਨਾਂ ਨੂੰ ਦੇਖੋ ਤਾਂ ਤੁਹਾਡੇ ਜੀਵਨ ਸਾਥੀ ਲਈ ਪਿਆਰ ਤੁਹਾਡੇ ਵਿੱਚ ਝਲਕਦਾ ਹੋਵੇ। ਯਾਦ ਰੱਖੋ, ਖੱਬੇ ਜਾਂ ਸੱਜੇ ਪਾਸੇ ਸੌਣਾ ਨਾ ਸਿਰਫ ਸਰੀਰ ਦੀ ਸਥਿਤੀ ਹੈ, ਬਲਕਿ ਰਿਸ਼ਤਿਆਂ ਵਿੱਚ ਊਰਜਾ ਅਤੇ ਭਾਵਨਾਵਾਂ ਦੀ ਸਹੀ ਦਿਸ਼ਾ ਵੀ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।